ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਬਾਈ ਜੀ, ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ ਆਪਣਾ ਦੇਸੀ ਪੋਲਟਰੀ ਫਾਰਮ, ਜਿਹੜਾ ਕਿ ਆਪਾਂ ਨੀਚੇ ਫ੍ਰੀ ਰੇਂਜ ਦੇ ਵਿੱਚ ਮੁਰਗੇ ਛੱਡਦੇ ਹਾਂ। ਜੇ ਤੁਸੀਂ ਮੇਰੀਆਂ ਪਹਿਲਾਂ ਵੀਡੀਓ ਦੇਖਦੇ ਹੋ ਤਾਂ ਤੁਹਾਨੂੰ ਪਤਾ ਹੀ ਹੋਣਾ, ਪਹਿਲਾਂ ਆਪਾਂ ਨਾ ਮੁਰਗੇ ਘਰ ਦੀ ਛੱਤ 'ਤੇ ਰੱਖੇ ਹੋਏ ਸੀ ਅਤੇ ਹੁਣ ਆਪਾਂ ਸਾਰੇ ਮੁਰਗੇ ਥੱਲੇ ਲੈ ਆਏ ਹਾਂ। ਅਤੇ ਇੱਕ ਨਵਾਂ ਸੈਟਅਪ ਵੀ ਆਪਾਂ ਨੇ ਲਾਇਆ ਇੱਥੇ, ਹੁਣ ਸਾਰੇ ਮੁਰਗੇ ਆਪਾਂ ਇੱਥੇ ਹੀ ਰੱਖਾਂਗੇ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਮੁਰਗੇ ਵਧਾਉਣੇ ਵੀ ਨੇ ਅਤੇ ਆਹ ਸਾਰਾ ਏਰੀਆ ਜਿਹੜਾ ਇਹ ਆਪਾਂ ਕਵਰ ਕਰ ਦੇਣਾ। ਜਦੋਂ ਮੈਂ ਸ਼ੁਰੂਆਤ ਕਰੀ ਸੀ ਮੁਰਗਿਆਂ ਦੀ ਤਾਂ ਉਦੋਂ ਮੈਨੂੰ ਲੱਗਦਾ ਦੋ ਕੁ ਮੁਰਗੇ ਸੀਗੇ, ਹਾਂ ਦੋ ਕੁ ਮੁਰਗੇ ਵਾਈਟ ਲੈਗ ਹੋਰਨ ਦੇ ਚੂਚੇ ਮਿਲੇ ਸੀ ਮੈਨੂੰ, ਜਿਹੜੇ ਕਿ ਰੰਗ ਬਿਰੰਗੇ ਮਾਰਕੀਟ ਦੇ ਵਿੱਚ ਸੇਲ ਕਰ ਰਹੇ ਸੀ। ਉਹ ਵੀ ਮੇਰੇ ਦੋਸਤ ਦੇ ਕਿਸੇ ਫਰੈਂਡ ਨੇ, ਮਤਲਬ ਮੇਰੇ ਦੋਸਤ ਦੇ ਜਵਾਕਾਂ ਨੇ ਲੈ ਲਏ ਹੋਣੇ ਅਤੇ ਉਹਨਾਂ ਤੋਂ ਨਹੀਂ ਸਮੇਂ ਉਹਨਾਂ ਨੇ ਮੈਨੂੰ ਦੇ ਤਾ। ਤਾਂ ਮੈਨੂੰ ਸ਼ੌਂਕ ਤਾਂ ਪਹਿਲਾਂ ਹੀ ਸੀ, ਬਸ ਇੱਕ ਜ਼ਰੀਆ ਨਹੀਂ ਸੀ ਮਿਲਦਾ ਸ਼ੁਰੂ ਕਰਨ ਦਾ, ਤਾਂ ਉੱਥੋਂ ਮੈਂ ਸ਼ੁਰੂਆਤ ਕਰੀ ਅਤੇ ਹੌਲੀ ਹੌਲੀ ਮੈਂ ਹੁਣ ਅੱਗੇ ਵਧਾਇਆ ਅਤੇ ਹਾਲੇ ਹੋਰ ਅੱਗੇ ਵਧਾਉਣਾ, ਹਾਲੇ ਤਾਂ ਕੁਛ ਵੀ ਨਹੀਂ ਹੈ ਨਾ, ਹਾਲੇ ਤਾਂ ਮੈਂ ਸਿੱਖ ਰਿਹਾ ਸੀ ਇਹਦੇ ਵਿੱਚੋਂ ਅਤੇ ਕਾਫੀ ਕੁਝ ਸਿੱਖਿਆ ਅਤੇ ਮੈਂ ਕੇ ਵੀ ਕੇ ਤੋਂ ਟ੍ਰੇਨਿੰਗ ਵੀ ਲਿੱਤੀ ਅਤੇ ਹੁਣ ਅੱਜ ਦੀ ਡੇਟ ਦੇ ਵਿੱਚ ਮੈਨੂੰ ਵਧੀਆ ਇਹਨਾਂ ਦੀ ਨੌਲੇਜ ਆ, ਮੈਂ ਇਹਨਾਂ ਨੂੰ ਸਾਂਭ ਸਕਦਾ। ਜੇ ਹੁਣ ਵਧਾ ਵੀ ਲਵਾਂ ਤਾਂ ਮੈਨੂੰ ਕੋਈ ਦਿੱਕਤ ਨਹੀਂ ਆਉਣੀ। ਮੈਂ ਉਹਨਾਂ ਨੂੰ ਬਿਮਾਰੀ ਦਾ ਇਲਾਜ, ਉਹਨਾਂ ਨੂੰ ਕੀ ਖਾਣਾ ਪਾਣੀ, ਬਰੂਡਿੰਗ, ਇਨਕੂਬੇਟਰ, ਹਰ ਇੱਕ ਚੀਜ਼ ਬਾਰੇ ਮਤਲਬ ਮੈਨੂੰ ਲਗਭਗ ਜਾਣਕਾਰੀ ਹੈਗੀ ਆ, ਮੈਂ ਆਪਣੇ ਹਿਸਾਬ ਨਾਲ ਹੈਂਡਲ ਕਰ ਸਕਦਾ ਅਤੇ ਨਾਲ ਹੀ ਜੇ ਕੋਈ ਨਵਾਂ ਬੰਦਾ ਸ਼ੁਰੂ ਕਰਨਾ ਚਾਹੁੰਦਾ ਉਹਨਾਂ ਨੂੰ ਮੈਂ ਸਿਖਾ ਸਕਦਾ। ਅਤੇ ਆਪਾਂ ਫਰੀ ਰੇਂਜ ਦੇ ਵਿੱਚ ਪਹਿਲਾਂ ਜਦੋਂ ਛੱਡੇ ਸੀ ਨਾ, ਬਹੁਤ ਜ਼ਿਆਦਾ ਘਾਹ ਹੁੰਦਾ ਸੀ ਇੱਥੇ ਅਤੇ ਹੌਲੀ ਹੌਲੀ ਇਹਨਾਂ ਨੇ ਸਾਰਾ ਘਾਹ ਖਾ ਲਿਆ ਅਤੇ ਮੈਂ ਵਧੀਆ ਰਹਿ ਗਿਆ। ਇੱਥੇ ਨਾ ਮੈਂ ਬੂਟੇ ਲਾਤੇ ਸੀ, ਜਿਵੇਂ ਸਹਿੰਜਣੇ ਦੇ ਲਾਤੇ, ਫਿਰ ਨਾਲ ਲਾਤਾ ਨਿੰਮ ਲਾਤਾ, ਅਮਰੂਦ ਵੀ ਲਾਤਾ ਸੀ। ਚਲੋ ਜਦੋਂ ਪੱਕ ਕੇ ਗਿਰਿਆ ਕਰਨਗੇ ਇਹੀ ਖਾਇਆ ਕਰਨਗੇ। ਅਤੇ ਹੋਰ ਵੀ ਮੈਂ ਬੂਟੇ ਲਾਉਣੇ ਨੇ। ਅਤੇ ਯਾਰ ਤੁਸੀਂ ਵੀ ਰੱਖੇ ਆ ਚਾਹੇ ਨਹੀਂ ਰੱਖੇ ਬੂਟੇ ਤਾਂ ਤੁਸੀਂ ਜ਼ਰੂਰ ਲਾਇਆ ਕਰੋ, ਪਰ ਜੇ ਤੁਸੀਂ ਫਰੀ ਰੇਂਜ ਦੇ ਵਿੱਚ ਛੱਡਦੇ ਹੋ ਨਾ ਤਾਂ ਤਾਂ ਪੱਕਾ ਹੀ ਲਾਉਣੇ ਹੀ ਲਾਉਣੇ ਆ ਤੁਸੀਂ ਬੂਟੇ। ਉਹਨਾਂ ਨਾਲ ਇਹ ਹੁੰਦਾ ਫੀਡਿੰਗ ਕੋਸਟ ਘੱਟ ਜਾਂਦਾ। ਦੇਖੋ ਯਾਰ, ਅੱਜ ਨਹੀਂ ਤਾਂ ਕੱਲ੍ਹ ਇਹਨਾਂ ਨੇ ਜਿਹੜਾ ਥੱਲੇ ਲੱਗਿਆ ਘਾਹ ਇਹ ਸਾਰਾ ਖਾ ਲੈਣਾ। ਦੇਖ ਸਕਦੇ ਹੋ ਤੁਸੀਂ ਕਿਵੇਂ ਖਾਲੀ ਪਿਆ ਹੈ ਮੇਰਾ ਫਰੀ ਰੇਂਜ ਏਰੀਆ। ਕੁਛ ਟਾਈਮ ਪੁਰਾਣੀਆਂ ਵੀਡੀਓ ਦੇਖੋ, ਪੂਰਾ ਹਰਾ ਭਰਾ ਪਿਆ ਹੁੰਦਾ ਸੀ। ਅਤੇ ਇਹਨਾਂ ਨੇ ਜਦੋਂ ਥੱਲੋਂ ਪੂਰੀ ਧਰਤੀ ਸਾਫ਼ ਕਰ ਦੇਣੀ ਆ, ਉਦੋਂ ਬਾਅਦ ਦੇ ਵਿੱਚੋਂ ਜਿਹੜੇ ਤੁਸੀਂ ਬੂਟੇ ਲਾਏ ਹੋਣੇ ਸਹਿੰਜਣੇ ਦੇ ਵਿੱਚੋਂ ਥੋੜ੍ਹਾ ਪੱਤਾ ਪੀਲਾ ਪੈਂਦਾ, ਉਹ ਥੱਲੇ ਡਿੱਗ ਜਾਂਦਾ। ਉਹ ਜਦੋਂ ਹੀ ਥੱਲੇ ਡਿੱਗਦਾ ਤਾਂ ਇਹ ਨਾਲ ਦੀ ਨਾਲ ਖਾ ਲੈਂਦੇ ਨੇ। ਉਹ ਵੀ ਇਹਨਾਂ ਨੂੰ ਮਲਟੀਵਿਟਾਮਿਨ ਵਾਂਗੂ ਕੰਮ ਕਰਦਾ। ਬਾਕੀ ਡੇਕਾਂ ਲੱਗੀਆਂ ਹੋਈਆਂ ਨੇ, ਡੇਕਾਂ ਦੇ ਪੱਤੇ ਤਾਂ ਇਹ ਛੱਡਦੇ ਨਹੀਂ ਹੈਗੇ ਜਮਾਂ ਵੀ। ਮਾੜਾ ਜਿਹਾ ਪੱਤਾ ਡਿੱਗਦਾ ਨਾਲ ਦੀ ਨਾਲ ਇਹ ਥੱਲੇ ਡਿੱਗਣ ਸਾਰ ਹੀ ਖਾ ਲੈਂਦੇ ਨੇ। ਇੰਨੇ ਸਾਰੇ ਤਾਂ ਹੁੰਦੇ ਨੇ ਇਹ, ਕਈ ਸਾਰੇ ਪੱਤੇ ਵੀ ਗਿਰਦੇ ਨੇ ਫਿਰ ਵੀ ਖਾ ਲੈਂਦੇ ਨੇ। ਸਹਿੰਜਣੇ ਦੇ ਡੇਕਾਂ ਦੇ, ਨਿੰਮ ਦੇ ਪੱਤੇ ਵੀ ਖਾ ਲੈਂਦੇ ਨੇ। ਉੱਥੇ ਮੈਂ ਪੌੜੀ ਲਾ ਕੇ ਰੱਖ ਦਿੰਦਾ ਨਿੰਮ ਦੇ ਪੱਤੇ ਦੇ, ਨਿੰਮ ਦੇ ਮਤਲਬ ਉਹ ਪੇਡੇ 'ਤੇ, ਅਤੇ ਇਹ ਆਪੇ ਚੜ੍ਹ ਕੇ ਉੱਥੇ ਜਿਹਨੂੰ ਲੋੜ ਹੁੰਦੀ ਆ ਉਹ ਖਾ ਲੈਂਦਾ। ਜਿਹਨੂੰ ਥੋੜ੍ਹੀ ਬਹੁਤੀ ਪ੍ਰੋ ਬਿਮਾਰੀ ਹੁੰਦੀ ਆ ਨਿੰਮ ਤੋਂ, ਤੁਹਾਨੂੰ ਪਤਾ ਹੀ ਹੈ ਬਿਮਾਰੀਆਂ ਦਾ ਕਈਆਂ ਦਾ ਹੱਲ ਹੁੰਦਾ, ਤਾਂ ਇਹ ਉਸ ਹਿਸਾਬ ਨਾਲ ਉਹ ਵੀ ਖਾ ਲੈਂਦੇ ਨੇ। ਅੱਕ ਲੱਗਿਆ ਹੋਇਆ ਸੀ, ਮੈਂ ਉਹ ਵੀ ਨਹੀਂ ਪੱਟਿਆ, ਮੈਂ ਕਿਹਾ ਚੱਲ ਲੱਗਿਆ ਰਹਿਣ ਦੇ। ਤਾਂ ਇਹਨਾਂ ਨੇ ਅੱਕ ਵੀ ਨਹੀਂ ਛੱਡਿਆ ਯਾਰ।
ਹਿਸਾਬ ਲਾ ਲਓ, ਮਤਲਬ ਕੋਈ ਵੀ ਚੀਜ਼ ਅੜ ਜੇ ਨਾ ਮੂਹਰੇ, ਇਹ ਸਾਰੀਆਂ ਖਾ ਲੈਂਦੇ ਨੇ, ਸਭ ਹਜ਼ਮ ਹੈ ਇਹਨਾਂ ਦੇ। ਛੋਟਾ ਮੋਟਾ ਕੰਚ ਹੋਊਗਾ, ਉਹ ਵੀ ਇਹ ਲੰਘਾ ਲੈਣਾ, ਛੋਟਾ ਮੋਟਾ ਪੱਥਰ ਹੋਊਗਾ, ਰੋੜੀ ਹੋਊਗੀ, ਉਹ ਖਾ ਲੈਣਗੇ, ਮਿੱਟੀ ਖਾ ਲੈਣੀ ਆ। ਮਿੱਟੀ ਕਿਵੇਂ ਖਾਂਦੇ ਨੇ ਇਹ? ਜਿਵੇਂ ਆਪਾਂ ਡਰਿੰਕਰ ਰੱਖਦੇ ਹਾਂ ਪਾਣੀ ਦਾ, ਇਹ ਪਾਣੀ ਦੇ ਵਿੱਚ ਨਾ ਪੰਜੇ ਮਰੀ ਜਾਣਗੇ, ਜਦੋਂ ਮਿੱਟੀ ਗਿੱਲੀ ਹੋ ਜਾਣੀ ਆ ਫਿਰ ਉਹਨੂੰ ਖਾ ਲੈਂਦੇ ਨੇ। ਪਤਾ ਨਹੀਂ ਇਹਨਾਂ ਦੇ ਹਾਜ਼ਮੇ ਵਾਸਤੇ ਵਧੀਆ ਜਾਂ ਇਹਨਾਂ ਨੂੰ ਵਧੀਆ ਲੱਗਦੀ ਆ, ਮੈਨੂੰ ਨਹੀਂ ਪਤਾ, ਪਰ ਇਹ ਮਿੱਟੀ ਵੀ ਨਹੀਂ ਛੱਡਦੇ ਯਾਰ। ਮਿੱਟੀ ਪੈਰਾਂ ਨਾਲ ਪੱਟੀ ਜਾਣਗੇ। ਧੁੱਪ ਆਊਗੀ, ਸਵੇਰੇ ਸਵੇਰੇ ਨਿਕਲਣਗੇ, ਪਹਿਲਾਂ ਤਾਂ ਆਪਣਾ ਖਾਣਾ ਪਾਣੀ ਕਰਨਗੇ, ਖਾਣਗੇ, ਪਾਣੀ ਪੀਣਗੇ, ਫਿਰ ਉਦੋਂ ਬਾਅਦ 'ਚੋਂ ਜਦੋਂ ਇਹ ਰੱਜ ਲੈਂਦੇ ਨੇ, ਫਿਰ ਇਹ ਮਿੱਟੀ 'ਚ ਲਿਟਦੇ ਨੇ। ਮਿੱਟੀ 'ਚ ਲਿਟ ਕੇ ਇਹ ਆਪਣੇ ਉੱਤੇ ਖੰਭਾਂ 'ਤੇ ਨੇ ਜਿਹੜੇ ਮਿੱਟੀ ਸਿੱਟਦੇ ਨੇ, ਫਿਰ ਉੱਥੇ ਨਹਾਉਂਦੇ ਨੇ। ਇਹ ਬਹੁਤ ਵਧੀਆ ਲੱਗਦੇ ਨੇ ਯਾਰ, ਉਹ ਵੀ ਦੇਖਣ ਵਾਲਾ ਹੁੰਦਾ। ਫਰੀ ਰੇਂਜ ਦੇ ਵਿੱਚ ਆ ਕੇ ਇਹਨਾਂ ਕੋਲ ਮੇਰਾ ਬਹੁਤ ਜੀਅ ਲੱਗਦਾ, ਮੈਂ ਇੱਥੇ ਹੀ ਬੈਠਾ ਰਹਿੰਦਾ ਹੁੰਦਾ ਜ਼ਿਆਦਾਤਰ। ਅਤੇ ਅੱਜ ਦੀ ਡੇਟ ਦੇ ਵਿੱਚ ਬਈ ਮੈਂ ਸਾਰੇ ਬਰਡ ਵੇਚ ਚੁੱਕਿਆ ਹਾਂ। ਇਹ ਵੀਡੀਓ ਪੁਰਾਣੀ ਸੀ ਅਤੇ ਇਹਦੇ ਵਿੱਚ ਆਡੀਓ ਪਾ ਕੇ ਮੈਂ ਕਰ ਰਿਹਾ। ਅਤੇ ਹੁਣ ਆਪਾਂ ਨਵੇਂ ਲੈ ਕੇ ਆਵਾਂਗੇ ਬਰਡ, ਚੂਚੇ ਲੈ ਕੇ ਆਵਾਂਗੇ ਆਰ ਆਈ ਆਰ ਦੇ ਜਾਂ ਫਿਰ ਬਲੈਕ ਐਸਟਰੋਲੋਪ ਦੇ ਆਪਾਂ ਲੈ ਕੇ ਹੀ ਆਉਣੇ ਨੇ। ਅਤੇ ਉਹ ਦੇਖਦੇ ਹਾਂ ਫਿਰ ਆਪਾਂ ਕਿਵੇਂ ਸਿਸਟਮ ਕਰਦੇ ਹਾਂ, ਹੌਲੀ ਹੌਲੀ ਉਦੋਂ ਵੀਡੀਓ ਬਣਾਵਾਂਗੇ। ਬਾਕੀ ਤੋਂ ਤੁਸੀਂ ਸਾਡੇ ਨਾਲ ਜੁੜੇ ਰਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਤੁਹਾਡਾ ਧੰਨਵਾਦ।